ਸੋ ਪੰਜਾਬ ਨੂੰ ਟੋਟਲੀ ਕਰਜ਼ੇ ਵੱਲ ਧੱਕਤਾ, ਪੰਜਾਬ ਨੂੰ ਐਸੀ ਦਲਦਲ 'ਚ ਧੱਕਿਆ ਵੀ ਕੱਢਣਾ ਬਹੁਤ ਔਖਾ ਹੋਏਗਾ। ਕੋਈ ਵੀ ਸਰਕਾਰ ਜੇ ਸਾਰੀਆਂ ਸੋਚ ਵਿਚਾਰ ਕੇ ਸੰਜੀਦਾ ਹੋ ਕੇ ਚੱਲਣ, ਫੇਰ ਵੀ 10-20 ਸਾਲ ਲੱਗਣਗੇ ਪੰਜਾਬ ਨੂੰ ਕਰਜ਼ੇ ਦੀ ਦਲਦਲ 'ਚੋਂ ਕੱਢਣ ਨੂੰ। 12 ਸਾਲ ਤੋਂ ਉੱਤੇ ਹੋ ਗਏ ਉਹਨਾਂ ਨੂੰ ਸੱਤਾ ਵਿੱਚ, ਕੋਈ ਵੀ ਪੰਜਾਬ ਪੱਖੀ ਉਹਨਾਂ ਦਾ ਰਵੱਈਆ ਸਾਹਮਣੇ ਨਹੀਂ ਆਇਆ। ਸਮਾਂ ਜੋ ਵੀ ਕੁਛ ਕੀਤਾ ਥੋੜ੍ਹੀ ਕੁਛ ਸਮੇਂ ਨਹੀਂ ਟੱਪਦਾ, ਇਹ ਪੰਜਾਬ ਨੂੰ ਚੁੰਡੀ ਵੱਢਣ ਵਾਲੇ ਲੋਕਾਂ ਨੂੰ ਕੰਮ ਕਰਦੇ ਆ। ਕਦੇ ਜੀ ਰਾਜਧਾਨੀ ਵਾਲਾ ਮਸਲਾ, ਕਦੇ ਯੂਨੀਵਰਸਿਟੀ ਵਾਲਾ ਮਸਲਾ, ਕਦੇ ਭਾਖੜਾ ਡੈਮ ਨੂੰ ਆਪਦੇ ਕੰਟਰੋਲ 'ਚ ਲੈਣ ਦਾ ਮਸਲਾ, ਕੋਈ ਨਾ ਕੋਈ ਜਿਹੜਾ ਇਹ ਪੰਗਾ ਖੜ੍ਹਾ ਹੀ ਰੱਖਦੇ ਆ ਪੰਜਾਬ ਪ੍ਰਤੀ। ਕੋਈ ਪੰਜਾਬ ਨੂੰ ਮਸਲਿਆਂ ਨੂੰ ਹੱਲ ਕਰਨ ਵੱਲ ਨਹੀਂ ਤੁਰਦੇ ਜਾਂ ਆਪਦੀ ਸੰਜੀਦਗੀ ਨਹੀਂ ਦਿਖਾਉਂਦੇ, ਓਨਾ ਚਿਰ ਮੈਂ ਨਹੀਂ ਸਮਝਦਾ ਵੀ ਕੋਈ ਸਮਝੌਤਾ ਕਰਨਾ ਚਾਹੀਦਾ। ਅਕਾਲ ਤਖਤ ਸਾਹਿਬ ਦੇ ਹੁਕਮ ਦੀ ਰੋਸ਼ਨੀ ਦੇ ਵਿੱਚ ਜਿਹੜਾ ਇਕੱਠੇ ਹੋਈਏ, ਨਾ ਕਿ ਸਿਰਫ ਆਪਦੇ ਨਿੱਜੀ ਮਫਾਦਾਂ ਵਾਸਤੇ ਇਕੱਠੇ ਹੋਈਏ। ਜਿਹੜੇ ਸਾਧਨ ਨੇ ਉਹ ਸੀਮਿਤ ਨੇ, ਉਹਨਾਂ ਨੂੰ ਸੋਚ ਵਿਚਾਰ ਕੇ ਖਰਚਣਾ ਚਾਹੀਦਾ। ਮੈਂ ਤਾਂ ਇਹ ਮੰਨਦਾ ਤਾਂ ਸੁਧਾਰ ਹੋ ਸਕਦਾ। ਜੇ ਅਸੀਂ ਐਂ ਉਡਾਈ ਜਾਵਾਂਗੇ ਵੋਟਾਂ ਵਾਸਤੇ ਤਾਂ ਫੇਰ ਪੰਜਾਬ ਦਾ ਰੱਬ ਹੀ ਰਾਖਾ ਹੈਗਾ।
ਜਿਵੇਂ ਤਰਨਤਾਰਨ ਚੋਣ ਦੇ ਵਿੱਚ ਭਾਈ ਅੰਮ੍ਰਿਤਪਾਲ ਨਾਲ ਤੁਸੀਂ ਨੇ ਸਹਿਯੋਗ ਦਿੱਤਾ ਉਹਨਾਂ ਦੇ ਉਮੀਦਵਾਰ ਨੂੰ, ਆਉਣ ਵਾਲੇ ਸਮੇਂ 'ਚ ਭਵਿੱਖ 'ਚ ਅੰਮ੍ਰਿਤਪਾਲ ਨਾਲ ਸਮਝੌਤਾ ਹੋ ਸਕਦਾ?
ਪੰਥਕ ਏਕਤਾ ਦੇ ਅਸੀਂ ਹਾਮੀ ਹਾਂ, ਕਿਉਂ ਨਹੀਂ ਹੋ ਸਕਦਾ, ਬਿਲਕੁਲ ਹੋ ਸਕਦਾ। ਉਹਨਾਂ ਨੇ ਦੇਖੋ, ਹੋ ਸਕਦਾ ਇੱਕ ਅੱਧੀ ਉਹਨਾਂ ਦੀ ਕੋਈ ਗੱਲ ਨਾਲ ਸਾਡਾ ਜਿਹੜਾ ਅਸੀਂ ਸਹਿਮਤ ਨਾ ਹੋਈਏ, ਪਰ ਜਿਹੜੇ ਮੈਜੋਰਟੀ ਉਹਨਾਂ ਨੇ ਇਸ਼ੂ ਚੱਕੇ, ਚਾਹੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੀ ਗੱਲ ਸੀ, ਚਾਹੇ ਨਸ਼ਿਆਂ ਦੇ ਖਿਲਾਫ ਗੱਲ ਸੀ, ਤੇ ਨੌਜਵਾਨਾਂ ਨੂੰ ਆਹ ਗੈਂਗਸਟਰਵਾਦ ਤੋਂ ਦੂਰ ਕਰਨ ਦੀ ਗੱਲ ਹੈ, ਇਹ ਉਹਨਾਂ ਨੇ ਵਧੀਆ ਜਿਹੜੇ ਨੇ ਕੰਮ ਕੀਤੇ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਬਾਅਦ ਵੱਖ-ਵੱਖ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਜਿਹੜੇ ਮੈਦਾਨ ਤੋਂ ਜਿੱਤ ਕੇ ਆਏ ਨੇ, ਉਹਨਾਂ ਨੂੰ ਵਧਾਈਆਂ ਦਿੱਤੀਆਂ ਨੇ। ਸਾਡੇ ਨਾਲ Parminder Singh Dhindsa ਮੌਜੂਦ ਨੇ, ਜਿਨ੍ਹਾਂ ਨੇ ਆਪਣੇ ਵਰਕਰਾਂ ਦੀ ਹੌਸਲਾ ਵਧਾਈ ਹੈ ਤੇ ਪਾਰਟੀ ਪੁਨਰ ਸੁਰਜੀਤ ਦੀ ਮੀਟਿੰਗ ਵੀ ਕੀਤੀ ਹੈ। ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਪਰਫਾਰਮੈਂਸ?
ਦੇਖੋ, ਸਾਡਾ ਜੋ ਮੌਜੂਦਾ ਹਾਲਾਤ ਨੇ ਉਹਨਾਂ ਮੁਤਾਬਕ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ। ਪੂਰੇ ਜ਼ਿਲ੍ਹੇ ਦਾ ਤੁਸੀਂ ਦੇਖੋਗੇ, ਆਮ ਆਦਮੀ ਪਾਰਟੀ ਚਲੋ ਹਾਕਮ ਧਿਰ ਹੈ, ਸਾਰੀ ਜਗ੍ਹਾ ਤੇ ਉਹਨਾਂ ਨੂੰ ਪ੍ਰਭਾਵ ਰਿਹਾ ਹੈਗਾ, ਪਰ ਉਸ ਤੋਂ ਇਲਾਵਾ ਦੂਜੇ ਨੰਬਰ ਤੇ ਕਾਂਗਰਸ ਆਈ 22 ਸੀਟਾਂ ਨਾਲ, ਤੀਜੇ ਨੰਬਰ ਤੇ ਸਾਡੀ ਪਾਰਟੀ ਆਈ ਹੈ 15 ਸੀਟਾਂ ਨਾਲ, ਜਿਹੜੇ ਆਜ਼ਾਦ ਤੌਰ ਤੇ ਅਸੀਂ ਲੜੇ ਹਾਂ, ਤੇ ਸਾਡੇ ਮਗਰ ਅਕਾਲੀ ਦਲ ਬਾਦਲ। ਸੋ ਇਹਨਾਂ ਹਾਲਾਤਾਂ 'ਚ ਅਸੀਂ ਸਾਡੇ ਕੋਲ ਕੋਈ ਚੋਣ ਨਿਸ਼ਾਨ ਨਹੀਂ ਸੀ ਪੱਕਾ, ਸਾਡੇ ਬਲਾਕ ਸੰਮਤੀ ਦੇ ਚੋਣ ਨਿਸ਼ਾਨ ਹੋਰ ਸੀ, ਜ਼ਿਲ੍ਹਾ ਪ੍ਰੀਸ਼ਦ ਦੇ ਹੋਰ ਸੀ, ਲੋਕਾਂ 'ਚ ਬੜੀ ਕਨਫਿਊਜ਼ਨ ਸੀ। ਇਹਦੇ ਬਾਵਜੂਦ ਇੰਨੇ ਜਿੱਤਣੇ, ਇਹ ਮੈਂ ਸਮਝਦਾ ਲੋਕਾਂ ਦਾ ਇੱਕ ਪਿਆਰ ਦਾ ਸਬੂਤ ਹੈ। ਮੈਂ ਸੰਗਤ ਦਾ, ਜ਼ਿਲ੍ਹੇ ਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਪਾਰਟੀ ਨੂੰ ਸਮਰਥਨ ਦਿੱਤਾ, ਸਾਡੇ ਸਾਥੀਆਂ ਨੂੰ ਸਮਰਥਨ ਦਿੱਤਾ। ਤੇ ਮੈਂ ਇਹ ਸਮਝਦਾ ਵੀ ਜੇ ਸਾਡਾ ਕੋਈ ਇੱਕ ਚੋਣ ਨਿਸ਼ਾਨ ਹੁੰਦਾ ਤੇ ਜਿਹੜੇ ਨੇ ਰਿਜ਼ਲਟ ਹੋਰ ਵੀ ਬਹੁਤ ਬਿਹਤਰ ਹੋਣੇ ਸੀ ਤੇ ਮੈਂ ਸਮਝਦਾ ਵੀ ਅਸੀਂ ਤਗੜੇ ਹੋ ਕੇ ਆਪ ਦਾ ਜਿਹੜਾ ਟਾਕਰਾ ਕਰ ਸਕਦੇ ਸੀ। ਚਲੋ ਫਿਰ ਵੀ ਹਾਲਾਤਾਂ ਮੁਤਾਬਕ ਬਹੁਤ ਅੱਛਾ ਜਿਹੜਾ ਲੋਕ ਪ੍ਰਦਰਸ਼ਨ ਰਿਹਾ।
ਸਾਹਿਬ, ਜਿਵੇਂ ਮਨਪ੍ਰੀਤ ਇਆਲੀ ਜੀ ਦਾ ਬਿਆਨ ਸੁਣ ਰਹੇ ਹਾਂ ਸੋਸ਼ਲ ਮੀਡੀਆ ਤੇ ਵੀ ਕਿਤੇ ਨਾ ਕਿਤੇ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਰੋਸ ਪੈ ਗਈ ਲੱਗਦੀ ਆ, ਉਹਦੇ ਬਾਰੇ ਵੀ ਜ਼ਰੂਰ ਸਪਸ਼ਟ।
ਮੈਂ ਇਹ ਗੱਲ ਕਰਦਾ ਵੀ ਅਗਸਤ ਮਹੀਨੇ ਵਿੱਚ ਚੋਣ ਹੋਈ ਸੀ, ਉਸ ਤੋਂ ਬਾਅਦ ਮੈਨੂੰ ਲੱਗਦਾ ਚੋਣ ਤੋਂ ਹਫ਼ਤੇ 10 ਦਿਨ ਬਾਅਦ ਹੀ ਜਿਹੜਾ ਫਲੱਡ ਆ ਗਏ ਪੰਜਾਬ 'ਚ। ਉਹ ਹਾਲਾਤ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਧਿਆਨ ਸਾਡਾ ਸਾਰਿਆਂ ਦਾ ਆਪਦੇ ਆਪਦੇ ਇਲਾਕਿਆਂ ਵਿੱਚ, ਆਪਦੇ ਆਪਦੇ ਹਲਕਿਆਂ ਵਿੱਚ ਜਿਹੜੇ ਲੋਕ ਗ੍ਰਸਤ ਸੀਗੇ ਉਹਨਾਂ ਦੀ ਮਦਦ ਵਾਸਤੇ ਜਾਂ ਪੰਜਾਬ 'ਚ ਲੋਕਾਂ ਦਾ ਧਿਆਨ ਸਾਰਾ ਉੱਧਰ ਸੀ। ਤੇ ਉਦੋਂ ਬਾਅਦ ਫਿਰ ਬਾਈ ਇਲੈਕਸ਼ਨ ਦਾ ਅਨਾਉਂਸਮੈਂਟ ਹੋ ਗਈ ਤਰਨ ਤਾਰਨ ਦੀ, ਤਕਰੀਬਨ ਮਹੀਨਾ ਡੇਢ ਮਹੀਨਾ ਉੱਧਰ ਚੱਲਿਆ। ਫਿਰ ਬਾਈ ਇਲੈਕਸ਼ਨ ਤੋਂ ਹਫ਼ਤੇ 10 ਦਿਨ ਬਾਅਦ ਫਿਰ ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀ ਚੋਣਾਂ ਹੋ ਗਈਆਂ। ਸੋ ਇੱਕ ਕੋਈ ਜਿਹੜਾ ਹੈ ਲੋਕਾਂ 'ਚ ਜਾਣ ਦਾ, ਮੂਵਮੈਂਟ ਕਰਨ ਦਾ ਕੋਈ ਮੌਕਾ ਨਹੀਂ ਮਿਲਿਆ ਵੀ ਜਿਹੜਾ ਅਸੀਂ ਪੰਜਾਬ ਪੱਧਰ 'ਤੇ ਕੋਈ ਪ੍ਰੋਗਰਾਮ ਦੇ ਸਕੀਏ। ਹੁਣ ਅਸੀਂ ਮੀਟਿੰਗ ਕੀਤੀ ਹੈ ਪਰਸੋਂ ਤੇ ਹੁਣ ਵੀ ਅਸੀਂ ਕੋਈ ਪ੍ਰੋਗਰਾਮ ਇਸ ਕਰਕੇ ਨਹੀਂ ਦਿੱਤਾ ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ। ਇਸ ਤੋਂ ਬਾਅਦ ਇਮੀਡੀਏਟਲੀ ਬਾਅਦ ਕੋਈ ਵੀ ਪੰਜਾਬ ਵਾਸਤੇ ਏਜੰਡਾ ਜਿਹੜਾ ਹੈ ਪ੍ਰੋਗਰਾਮ ਅਸੀਂ ਦੇਵਾਂਗੇ ਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਸੰਘਰਸ਼ ਕਰਨ ਦਾ ਵੀ ਪ੍ਰੋਗਰਾਮ ਲਿਖਾਂਗੇ। ਤਕੜੇ ਹੋ ਕੇ ਜ਼ਮੀਨੀ ਪੱਧਰ ਤੇ ਅਸੀਂ ਲੜਾਈ ਲੜਾਂਗੇ ਤੇ ਨਾਲ ਹੀ ਜ਼ਿਲ੍ਹਾ ਵਾਈਜ਼, ਸਰਕਲ ਵਾਈਜ਼, ਹਲਕਾ ਵਾਈਜ਼ ਮੀਟਿੰਗਾਂ ਵੀ ਉਹ ਆਰੰਭ ਕਰੇਗੀ।
ਸਾਹਿਬ, ਜਿਵੇਂ ਇਆਲੀ ਨੂੰ ਸੋਸ਼ਲ ਮਨਪ੍ਰੀਤ ਇਆਲੀ ਜੀ ਦੇ ਬਿਆਨਾਂ ਨੂੰ ਸੋਸ਼ਲ ਮੀਡੀਆ ਉਛਾਲ ਰਹੀ ਆ, ਤੁਹਾਡੀ ਗੱਲ ਹੋਈ ਆ ਮਨਪ੍ਰੀਤ ਇਆਲੀ ਨਾਲ ਕਿ ਇਕੱਠੇ ਹੋ ਕੇ ਚੱਲਣਗੇ ਜਾਂ ਕੋਈ ਵੱਖਰਾ ਧੜਾ?
ਨਹੀਂ, ਉਹਨਾਂ ਦੀ ਐਸੀ ਗੱਲ ਨਹੀਂ। ਉਹਨਾਂ ਨੇ ਗੱਲ ਇਹ ਕਹੀ ਸੀ, ਜੋ ਮੇਰੀ ਗੱਲ ਹੋਈ ਹੈ, ਉਹ ਬਿਲਕੁਲ ਨਾਲ ਚੱਲਣ ਨੂੰ ਤਿਆਰ ਨੇ। ਉਹਨਾਂ ਨੇ ਕਿਹਾ ਵੀ ਮੈਂ ਬਿਆਨ ਦਿੱਤਾ ਵੀ ਮੈਂ ਹੁਣ ਤੱਕ ਨਹੀਂ ਚੱਲਿਆ ਕਿਸੇ ਪਾਰਟੀ ਨਾਲ, ਠੀਕ ਹੈ, ਕੋਈ ਐਕਟੀਵਿਟੀ ਹੋਈ ਨਹੀਂ ਸੀ ਤਾਂ ਉਹਨਾਂ ਨੇ ਚੱਲਣਾ ਕੀ ਸੀਗਾ। ਤੇ ਹੋ ਸਕਦਾ ਕੋਈ ਉਹਨਾਂ 'ਚ ਮਨ ਦੇ ਵਿੱਚ ਕੋਈ ਗੱਲ ਹੋਵੇ, ਮੈਨੂੰ ਇਹਦਾ ਨਹੀਂ ਮੈਂ ਕਹਿ ਸਕਦਾ, ਪਰ ਜਿੰਨੀ ਕੁ ਵੀ ਸਾਡੀ ਗੱਲ ਹੋਈ ਹੈ ਉਹ ਇਸ ਗੱਲ ਨਾਲ ਸਹਿਮਤ ਨੇ ਵੀ ਸਾਨੂੰ ਤਕੜੇ ਹੋ ਕੇ ਇਕੱਠੇ ਹੋ ਕੇ ਅੱਗੇ ਤੁਰਨਾ ਚਾਹੀਦਾ ਅਤੇ ਪੰਜਾਬ ਦੀ ਗੱਲ ਕਰੀਏ, ਪੰਥਕ ਏਕਤਾ ਦੀ ਗੱਲ ਕਰੀਏ ਤੇ ਪੰਜਾਬ ਦੀ ਕਿਵੇਂ ਪੰਜਾਬ ਦੇ ਮਸਲੇ ਹੱਲ ਕਰਾਉਣੇ, ਉਹ ਸਾਰੇ ਵਾਸਤੇ ਸਾਨੂੰ ਏਜੰਡਾ ਤਿਆਰ ਕਰਕੇ ਤੁਰਨਾ ਚਾਹੀਦਾ। ਤੋ ਮੈਨੂੰ ਪੂਰਾ ਇਸ ਗੱਲ ਤੇ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਰਲ ਕੇ ਜਿਹੜੀ ਚਾਹੇ ਪੰਥਕ ਮੁੱਦਿਆਂ ਦੀ ਚਾਹੇ ਪੰਜਾਬ ਦੀ ਗੱਲ, ਉਹਦੀ ਲੜਾਈ ਲੜਾਂਗੇ।
Dhindsa ਸਾਹਿਬ, ਇੱਕ ਗੱਲ ਚੱਲ ਰਹੀ ਆ ਵਰਕਰਾਂ ਵੱਲੋਂ ਨਿੱਜੀ ਲੈਵਲ ਤੇ, ਨਿੱਜੀ ਤੌਰ ਤੇ ਵੀ ਸਮਝੌਤਾ ਹੋਣਾ ਬਹੁਤ ਜ਼ਰੂਰੀ ਆ। ਅਕਾਲੀ ਦਲ ਨਾਲ ਵੀ ਹੋ ਸਕਦਾ, ਭਾਜਪਾ ਨਾਲ ਵੀ ਹੋ ਸਕਦਾ ਸਮਝੌਤਾ।
ਹਜੇ ਕੋਈ ਨਹੀਂ, ਲੋਕਾਂ 'ਚ ਇੱਕ ਗੱਲ ਜ਼ਰੂਰ ਹੈ, ਲੋਕ ਇਹ ਚਾਹੁੰਦੇ ਨੇ ਵੀ ਜਿਹੜੀ ਪੰਥਕ ਸ਼ਕਤੀ ਹੈ ਇਕੱਠੀ ਹੋਵੇ, ਅਕਾਲੀ ਦਲ ਇਕੱਠਾ ਹੋਵੇ। ਇਹ ਵਰਕਰਾਂ ਦੀ ਭਾਵਨਾ।
ਹੈਗੀ ਹੈ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਮੈਂ ਸਮਝਦਾ ਵੀ ਲੋਕ ਇਹ ਵੀ ਚਾਹੁੰਦੇ ਨੇ ਵੀ ਤੁਸੀਂ ਜਿਹੜੇ ਸਿਧਾਂਤ ਨੇ ਪਾਰਟੀ ਦੇ, ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਉਹਨਾਂ ਤੇ ਵੀ ਪਹਿਰਾ ਦਿਓ। ਤੇ ਇਹ ਤਾਂ ਸਪਸ਼ਟ, ਅਸੀਂ ਤਾਂ ਉਹ ਗੱਲਾਂ ਤੇ ਖੜੇ ਹਾਂ। ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਕੀ ਸੀਗਾ, ਇਹੀ ਸੀ ਨਾ ਵੀ 2 ਦਸੰਬਰ ਦਾ ਵੀ ਇਕੱਠੇ ਹੋ ਕੇ ਭਰਤੀ ਕਰਕੇ ਅਕਾਲੀ ਦਲ ਨੂੰ ਇਕੱਠਾ ਕਰੋ, ਮਜ਼ਬੂਤ ਕਰੋ। ਅਸੀਂ ਤਾਂ ਉਹ ਗੱਲ ਮੰਨੀ। ਜਿਨ੍ਹਾਂ ਨੇ ਨਹੀਂ ਮੰਨੀ ਉਹ ਇਸ ਚੀਜ਼ ਦਾ ਜਵਾਬ ਦੇ ਸਕਦੇ ਨੇ ਵੀ ਉਹ ਕਿਉਂ ਨਹੀਂ ਏਕਤਾ ਚਾਹੁੰਦੇ। ਅਸੀਂ ਤਾਂ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਇੰਨ ਬਿੰਨ ਲਾਗੂ ਕੀਤਾ, ਅਸੀਂ ਤਾਂ ਕੋਈ ਕੁਤਾਹੀ ਨਹੀਂ ਕੀਤੀ। ਅਸੀਂ ਅੱਜ ਵੀ ਉਸ ਗੱਲ ਤੇ ਪਹਿਰਾ ਦਿੰਦੇ ਹਾਂ। ਤੇ ਮੈਂ ਇਹ ਨਹੀਂ ਮੰਨਦਾ ਵੀ ਕੋਈ ਵੀ ਪਾਰਟੀ ਛੱਡੋ, ਸਿੱਖ ਕੋਈ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਪਾਸੇ ਹੋ ਕੇ ਕੋਈ ਵੀ ਆਪਦੀ ਸਿਆਸੀ ਗਤੀਵਿਧੀ ਜਾਂ ਕੋਈ ਆਪਦਾ ਸੈਪਰੇਟ ਰਸਤਾ ਬਣਾ ਸਕਦਾ। ਅਸੀਂ ਤਾਂ ਅੱਜ ਵੀ ਖੜੇ ਹਾਂ ਤੇ ਜੇ ਉਹ ਤਿਆਰ ਨੇ, ਅਸੀਂ ਤਾਂ ਜੋ ਸਾਨੂੰ ਕਹਿਣਗੇ ਵੀ ਤੁਸੀਂ ਪਿੱਛੇ ਹਟ ਜਾਓ, ਤੁਸੀਂ ਜਿਹੜਾ ਹੋਰਾਂ ਨੂੰ ਜਗ੍ਹਾ ਦਿਓ, ਅਸੀਂ ਉਹਦੇ ਲਈ ਵੀ ਤਿਆਰ ਹੈ। ਸਾਨੂੰ ਕੋਈ ਆਪਦਾ ਨਿੱਜੀ ਇਸ ਗੱਲ ਦਾ ਮੁਫਾਦ ਨਹੀਂ ਜੁੜਿਆ ਹੋਇਆ, ਪਰ ਇਹ ਬਸ਼ਰਤ ਹੈ ਵੀ ਅਸੀਂ ਉਸ ਵਿਚਾਰਧਾਰਾ ਨੂੰ ਮੁੱਖ ਰੱਖ ਕੇ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਰੋਸ਼ਨੀ ਦੇ ਵਿੱਚ ਜਿਹੜਾ ਇਕੱਠੇ ਹੋਈਏ, ਨਾ ਕਿ ਸਿਰਫ ਆਪਦੇ ਨਿੱਜੀ ਮੁਫਾਦਾਂ ਵਾਸਤੇ ਇਕੱਠੇ ਹੋਈਏ।
ਭਾਜਪਾ ਬਾਰੇ ਕੀ ਕਹਿਣਾ?
ਉਹ ਭਾਜਪਾ ਦਾ ਮੈਂ ਮੰਨਦਾ ਵੀ ਭਾਜਪਾ ਨੇ ਪਿਛਲੇ 12 ਸਾਲ ਤੋਂ ਉੱਤੇ ਹੋ ਗਏ ਨਾ ਸੱਤਾ ਵਿੱਚ, ਸੈਂਟਰ 'ਚ ਕੋਈ ਵੀ ਪੰਜਾਬ ਪੱਖੀ ਉਹਨਾਂ ਦਾ ਰਵੱਈਆ ਸਾਹਮਣੇ ਨਹੀਂ ਆਇਆ। ਸਮਾਂ ਜੋ ਵੀ ਕੁਛ ਕੀਤਾ ਥੋੜੀ ਕੁਛ ਸਮੇਂ ਨਹੀਂ ਟੱਪਦਾ, ਇਹ ਪੰਜਾਬ ਨੂੰ ਚੁੰਡੀ ਵੱਢਣ ਵਾਲੇ ਲੋਕਾਂ ਨੂੰ ਕੰਮ ਕਰਦੇ ਆ। ਕਦੇ ਜੀ ਰਾਜਧਾਨੀ ਵਾਲਾ ਮਸਲਾ, ਕਦੇ ਯੂਨੀਵਰਸਿਟੀ ਵਾਲਾ ਮਸਲਾ, ਕਦੇ ਭਾਖੜਾ ਡੈਮ ਨੂੰ ਆਪਦੇ ਕੰਟਰੋਲ 'ਚ ਲੈਣ ਦਾ ਮਸਲਾ, ਕੋਈ ਨਾ ਕੋਈ ਜਿਹੜਾ ਇਹ ਪੰਗਾ ਖੜ੍ਹੇ ਹੀ ਰੱਖਦੇ ਆ ਪੰਜਾਬ ਪ੍ਰਤੀ। ਤੋ ਜਿੰਨਾ ਚਿਰ ਇਹ ਸੁਹਿਰਦ ਨਹੀਂ ਹੁੰਦੇ ਪੰਜਾਬ ਦੇ ਮਸਲਿਆਂ ਪ੍ਰਤੀ, ਕੋਈ ਪੰਜਾਬ ਨੂੰ ਮਸਲਿਆਂ ਨੂੰ ਹੱਲ ਕਰਨ ਵੱਲ ਨਹੀਂ ਤੁਰਦੇ ਜਾਂ ਆਪਦੀ ਸੰਜੀਦਗੀ ਨਹੀਂ ਦਿਖਾਉਂਦੇ, ਓਨਾ ਚਿਰ ਮੈਂ ਨਹੀਂ ਸਮਝਦਾ ਵੀ ਕੋਈ ਸਮਝੌਤਾ ਕਰਨਾ ਚਾਹੀਦਾ। ਕੋਈ ਲੋਕ ਪੰਜਾਬ ਦੇ ਪ੍ਰਵਾਨ ਨਹੀਂ ਕਰਨਗੇ। ਇਹਨਾਂ ਦਾ ਪੰਜਾਬ ਵਿਰੋਧੀ ਇੱਕ ਲੋਕਾਂ ਦੇ ਮਨ 'ਚ ਹੈ ਵੀ ਇਹ ਪੰਜਾਬ ਵਿਰੋਧੀ ਨੇ, ਤੇ ਜਿਹੜੀਆਂ ਤਾਕਤਾਂ ਪੰਜਾਬ ਵਿਰੋਧੀ ਨੇ ਉਹਨਾਂ ਨਾਲ ਕੋਈ ਵੀ ਸਮਝੌਤਾ ਕਰੇਗਾ ਉਹ ਨੁਕਸਾਨ ਖਾਏਗਾ। ਹਾਂ, ਜੇ ਕੱਲ੍ਹ ਨੂੰ ਕੋਈ ਗੱਲ ਕਰਦੇ ਨੇ ਪੰਜਾਬ ਦੀ, ਪੰਜਾਬ ਦੇ ਮਸਲੇ ਹੱਲ ਕਰਦੇ ਨੇ, ਪੰਜਾਬ ਦਾ ਭਲਾ ਕਰਦੇ ਨੇ, ਤਾਂ ਉਹ ਫੇਰ ਜ਼ਰੂਰ ਵਿਚਾਰਿਆ ਜਾ ਸਕਦਾ, ਕਿਉਂ ਨਹੀਂ। ਜਿਹੜਾ ਕੋਈ ਪੰਜਾਬ ਦੀ ਗੱਲ ਕਰੂ, ਪੰਜਾਬ ਦਾ ਭਲਾ ਕਰੂ, ਅਸੀਂ ਉਹਦੇ ਨਾਲ ਸਾਥ ਦੇਵਾਂਗੇ।
ਜਿਵੇਂ ਤਰਨਤਾਰਨ ਚੋਣ ਦੇ ਵਿੱਚ ਭਾਈ ਅੰਮ੍ਰਿਤਪਾਲ ਨਾਲ ਤੁਸੀਂ ਨੇ ਸਹਿਯੋਗ ਦਿੱਤਾ ਉਹਨਾਂ ਦੇ ਉਮੀਦਵਾਰ ਨੂੰ, ਆਉਣ ਵਾਲੇ ਸਮੇਂ 'ਚ ਭਵਿੱਖ 'ਚ ਅੰਮ੍ਰਿਤਪਾਲ ਨਾਲ ਸਮਝੌਤਾ ਹੋ ਸਕਦਾ ਕਿ ਸਿਧਾਂਤਾਂ ਵਿੱਚ?
ਪੰਥਕ ਏਕਤਾ ਦੇ ਅਸੀਂ ਹਾਮੀ ਹਾਂ, ਕਿਉਂ ਨਹੀਂ ਹੋ ਸਕਦਾ, ਬਿਲਕੁਲ ਹੋ ਸਕਦਾ। ਤੇ ਉਹਨਾਂ ਨੇ ਦੇਖੋ, ਹੋ ਸਕਦਾ ਇੱਕ ਅੱਧੀ ਉਹਨਾਂ ਦੀ ਕੋਈ ਗੱਲ ਨਾਲ ਸਾਡਾ ਜਿਹੜਾ ਅਸੀਂ ਸਹਿਮਤ ਨਾ ਹੋਈਏ, ਪਰ ਜਿਹੜੇ ਮੈਜੋਰਟੀ ਉਹਨਾਂ ਨੇ ਇਸ਼ੂ ਚੱਕੇ, ਚਾਹੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੀ ਗੱਲ ਸੀ, ਚਾਹੇ ਨਸ਼ਿਆਂ ਦੇ ਖਿਲਾਫ ਗੱਲ ਸੀ, ਤੇ ਨੌਜਵਾਨਾਂ ਨੂੰ ਆਹ ਗੈਂਗਸਟਰਵਾਦ ਤੋਂ ਦੂਰ ਕਰਨ ਦੀ ਗੱਲ ਹੈ, ਇਹ ਉਹਨਾਂ ਨੇ ਵਧੀਆ ਜਿਹੜੇ ਨੇ ਕੰਮ ਕੀਤੇ ਸੀ। ਸੋ ਆਪਾਂ ਇੱਕ ਗੱਲ ਨੂੰ ਲੈ ਕੇ ਕਈ ਵਾਰ ਨੁਕਤਾਚੀਨੀ ਸ਼ੁਰੂ ਕਰ ਦਿੰਦੇ ਹਾਂ, ਜਿਹੜੇ ਚੰਗੇ ਕੰਮ ਨੇ ਉਹ ਵੀ ਦੇਖਣੇ ਚਾਹੀਦੇ ਨੇ। ਸੋ ਬਿਲਕੁਲ ਹੋ ਸਕਦਾ, ਅਸੀਂ ਤਾਂ ਇਸ ਗੱਲ ਦੇ ਸਾਹਮਣੇ ਜਿਹੜਾ ਪੰਥਕ ਏਕਤਾ ਦੀ ਅਸੀਂ ਗੱਲ ਕਰਦੇ ਹਾਂ, ਕੋਈ ਇੱਕ ਸਿਰਫ ਬਾਦਲ ਦਲ ਨਹੀਂ ਹੈ, ਸਾਰੀਆਂ ਜਿਹੜੀਆਂ ਪੰਥਕ ਧਿਰਾਂ ਨੇ ਉਹ ਜੇ ਅੱਜ ਇਕੱਠੀਆਂ ਹੁੰਦੀਆਂ ਤਾਂ ਪੰਜਾਬ ਦੀ ਤਾਕਤ ਬਣੂਗੀ, ਪੰਜਾਬ ਦੀ ਅਸੀਂ ਕੋਈ ਮਸਲੇ ਹੱਲ ਕਰਾ ਸਕਦੇ।
ਪੂਰਨ ਸਰਜੀਤ ਦਾ ਜਿਹੜਾ ਨਿਸ਼ਾਨ ਆ, ਚਿੰਨ੍ਹ ਆ, ਉਹ ਕਦੋਂ ਤੱਕ ਮਿਲ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਪੂਰਨ ਸਰਜੀਤ ਦਾ ਜਿਹੜਾ ਨਾਂ ਹੋਊਗਾ ਅਗਲਾ ਭਵਿੱਖ ਉਹ ਕੀ ਹੋਊ?
ਨਾ ਤਾਂ ਹਜੇ ਇਲੈਕਸ਼ਨ ਕਮਿਸ਼ਨ 'ਚ ਮਨਜ਼ੂਰੀ ਮਿਲਣ ਤੋਂ ਬਾਅਦ ਅਸੀਂ ਦੱਸ ਸਕਦੇ ਹਾਂ, ਨਿਸ਼ਾਨ ਵੀ ਉਦੋਂ ਹਜੇ ਮਿਲਿਆ ਨਹੀਂ ਤੇ ਉੱਥੇ ਕਾਗਜ਼ ਦਾਖਲ ਕੀਤੇ ਜਾ ਚੁੱਕੇ ਨੇ। ਤੇ ਮੈਨੂੰ ਉਮੀਦ ਹੈ ਵੀ ਇਹਨਾਂ ਦਾ 4-5 ਮਹੀਨੇ ਦਾ ਪ੍ਰੋਸੈਸ ਹੁੰਦਾ, ਤੇ 3-4 ਮਹੀਨਿਆਂ ਦੇ ਵਿੱਚ ਸਾਨੂੰ ਸਾਰੀ ਜਿਹੜੀ ਮਾਨਤਾ ਵੀ ਮਿਲ ਜਾਏਗੀ ਅਤੇ ਜਿਹੜਾ ਕੋਈ ਚੋਣ ਨਿਸ਼ਾਨ ਜਾਂ ਜੋ ਵੀ ਹੁੰਦਾ ਉਹ ਵੀ ਪ੍ਰਾਪਤ ਹੋ ਜਾਣਾ ਚਾਹੀਦਾ।
ਲਾਸਟ ਕੁਐਸਚਨ ਆ, ਜਿਹੜਾ ਪੰਜਾਬ ਸਰਕਾਰ ਦੇ ਤੁਸੀਂ ਕਰਜ਼ੇ ਜਿਹੜਾ ਹੁਣ ਚੜ੍ਹਾ ਰਹੇ ਨੇ, ਤੁਸੀਂ ਵਿੱਤ ਮੰਤਰੀ ਰਹੇ ਹੋ, ਤੁਹਾਡੇ ਸਮੇਂ ਵੀ ਕਰਜ਼ਾ ਸੀ, ਜਿਹੜਾ ਹੁਣ ਚੜ੍ਹਿਆ ਉਹ ਕਿੰਨਾ ਵੱਧ ਗਿਆ ਤੇ ਤੁਹਾਡੇ ਹੁੰਦੇ ਕਿੰਨਾ ਹੁੰਦਾ?
ਦੇਖੋ, ਜਦ ਮੈਂ ਉਹ ਕੀਤਾ ਦਸੰਬਰ ਮਹੀਨੇ 2016 ਤੱਕ ਸਾਡਾ ਕਰਜ਼ਾ 1 ਲੱਖ ਜਿਹੜਾ ਹੈ 38 ਕੇ 40 ਹਜ਼ਾਰ ਕਰੋੜ ਸੀ ਤੇ ਹੁਣੇ ਵੱਧ ਕੇ 4 ਲੱਖ, ਮਤਲਬ ਸਾਰਾ ਕਰਜ਼ਾ ਇਕੱਲਾ ਅਸੀਂ ਨਹੀਂ ਲਿਆ, ਜਿਹੜਾ ਹੁਣ ਤੱਕ ਉਦੋਂ ਤੱਕ ਦਾ ਕਰਜ਼ਾ ਸੀ ਸਾਰਾ, ਤੇ ਹੁਣੇ ਵੱਧ ਕੇ ਇਸ ਸਾਲ ਦੇ ਅਖੀਰ ਤੱਕ 4.25 ਲੱਖ ਕਰੋੜ ਹੋ ਜਾਏਗਾ। ਤੇ ਇੱਕ ਇਹਨਾਂ ਨੇ 1.5 ਲੱਖ ਕਰੋੜ ਰੁਪਈਆ ਤੋਂ ਉੱਤੇ ਪਿਛਲੇ 4 ਸਾਲਾਂ 'ਚ ਲੈ ਲਿਆ। ਸੋ ਪੰਜਾਬ ਨੂੰ ਟੋਟਲੀ ਕਰਜ਼ੇ ਵੱਲ ਧੱਕਤਾ, ਪੰਜਾਬ ਨੂੰ ਐਸੀ ਦਲਦਲ 'ਚ ਧੱਕਿਆ ਵੀ ਕੱਢਣਾ ਬਹੁਤ ਔਖਾ ਹੋਏਗਾ। ਕੋਈ ਵੀ ਸਰਕਾਰ ਜੇ ਸਾਰੀਆਂ ਸੋਚ ਵਿਚਾਰ ਕੇ ਸੰਜੀਦਾ ਹੋ ਕੇ ਚੱਲਣ, ਫੇਰ ਵੀ 10-20 ਸਾਲ ਲੱਗਣਗੇ ਪੰਜਾਬ ਨੂੰ ਕਰਜ਼ੇ ਦੀ ਦਲਦਲ ਚੋਂ ਕੱਢਣ ਨੂੰ। ਸੋ ਬੜਾ ਕਠਿਨ ਰਸਤਾ ਹੈ। ਮੈਂ ਸਮਝਦਾ ਅੱਜ ਵੀ ਸਾਨੂੰ ਇੱਕ ਰਾਏ ਬਣਾਉਣੀ ਚਾਹੀਦੀ ਹੈ, ਇੱਕ ਗੱਲ ਸਪਸ਼ਟ ਕਰਨੀ ਚਾਹੀਦੀ ਹੈ ਵੀ ਜਿਹੜੀਆਂ ਸਬਸਿਡੀਆਂ ਜਾਂ ਅਸੀਂ ਛੋਟਾਂ ਦਿੰਦੇ ਹਾਂ ਉਹ ਸਿਰਫ ਗਰੀਬਾਂ ਤੱਕ ਸੀਮਿਤ ਹੋਣੀ ਚਾਹੀਦੀ ਹੈ, ਹਰ ਕਿਸੇ ਨੂੰ ਲੋੜ ਨਹੀਂ ਹੈ। ਹੁਣ ਜਿਵੇਂ ਬਿਜਲੀ, ਆਪਾਂ ਘਰਾਂ ਦੀ ਬਿਜਲੀ ਹੈ, ਜਿਹੜਾ ਬੰਦਾ ਸਰਕਾਰੀ ਮੁਲਾਜ਼ਮ ਹੈ, ਜਿਹੜਾ ਲੱਖ ਰੁਪਈਏ ਤਨਖਾਹ ਲੈਂਦਾ ਜਾਂ ਜਿਹੜਾ ਇਨਕਮ ਟੈਕਸ ਪੇ ਕਰਦਾ, ਉਹਨੂੰ ਫ੍ਰੀ ਦੀ ਕੀ ਲੋੜ ਹੈ? ਫ੍ਰੀ ਦੀ ਲੋੜ ਹੈ ਗਰੀਬ ਜਿਹੜੇ ਵਿਚਾਰੇ ਜਿਨ੍ਹਾਂ ਦੇ 2 ਟਾਈਮ ਦੀ ਰੋਟੀ ਵੀ ਪੱਕਣੀ ਔਖੀ ਹੈ, ਜਾਂ ਜਿਹੜੇ ਕੋਈ ਦਿਹਾੜੀਦਾਰ ਨੇ, ਛੋਟਾ ਦੁਕਾਨਦਾਰ ਹੈ, ਜਿਨ੍ਹਾਂ ਦੇ ਸਾਧਨ ਸੀਮਿਤ ਨੇ, ਉਹਨਾਂ ਨੂੰ ਇਹ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਅਸੀਂ ਜਦ ਅਕ੍ਰੋਸ ਦਾ ਬੋਰਡ ਦੇ ਦਿੰਦੇ ਹਾਂ, ਉਹਦੇ ਨਾਲ ਨੁਕਸਾਨ ਹੁੰਦਾ। ਸੋ ਸਾਨੂੰ ਕੋਈ ਵੀ ਸਰਕਾਰਾਂ ਨੂੰ ਸੋਚਣਾ ਪੈਣਾ ਵੀ ਜਿਹੜਾ ਅਮੀਰ ਬੰਦਾ ਹੈ, ਵੱਡਾ ਕਾਰੋਬਾਰੀ ਹੈ, ਉਹਨਾਂ ਨੂੰ ਤੁਸੀਂ ਫ੍ਰੀ ਕੁਛ ਨਾ ਦਿਓ, ਸਸਤਾ ਕੁਛ ਨਾ ਦਿਓ, ਉਹਨਾਂ ਨੂੰ ਤੁਸੀਂ ਜਿਹੜਾ ਮਾਹੌਲ ਵਧੀਆ ਦਿਓ ਕਾਰੋਬਾਰ ਕਰਨ ਲਈ, ਜਿੱਥੇ ਉਹਨਾਂ ਨੂੰ ਕੋਈ ਖਤਰਾ ਨਾ ਹੋਵੇ, ਉਹਨਾਂ ਨੂੰ ਕੋਈ ਚਿੰਤਾ ਨਾ ਹੋਵੇ, ਲਾਅ ਐਂਡ ਆਰਡਰ ਹੋਵੇ, ਉਹਨਾਂ ਦੀ ਲੇਬਰ ਦੇ ਇਸ਼ੂਜ਼ ਨਾ ਹੋਣ, ਇਹ ਮਾਹੌਲ ਉਹਨਾਂ ਨੂੰ ਦਿਓ। ਤੇ ਜਿਹੜੇ ਗਰੀਬ ਨੇ ਉਹਨਾਂ ਨੂੰ ਤੁਸੀਂ ਆਰਥਿਕ ਸਹਾਇਤਾ ਜਿਹੜੀ ਹੈ ਸਿੱਧੀ ਜਿਸ ਤਰੀਕੇ ਵਿੱਚ ਕਰ ਸਕਦੇ, ਛੋਟਾ ਕਿਸਾਨ ਹੈ ਉਹਨਾਂ ਨੂੰ ਦੇਣਾ ਚਾਹੀਦਾ ਫ੍ਰੀ ਬਿਜਲੀ। ਹਾਂ, ਜੇ ਜਿਹੜੇ ਹੁਣ ਲੋਕ ਨੇ ਜਿਹੜੇ ਕੋਈ 50-50 100-100 ਕਿੱਲਿਆਂ ਦੇ ਮਾਲਕ ਨੇ, ਉਹਨਾਂ ਨੂੰ ਫ੍ਰੀ ਬਿਜਲੀ ਦੀ ਕੀ ਲੋੜ ਹੈ? ਇੰਨੀ ਬਿਜਲੀ ਨਾਲ ਤਾਂ ਤੁਸੀਂ, ਮੈਂ ਸਮਝਦਾ, ਕਿੰਨੇ ਹੀ ਪਰਿਵਾਰ ਜਿਹੜੇ ਨੇ, ਇੱਕ ਪਾਸੇ ਇੱਕ ਪਰਿਵਾਰ, ਇੱਕ ਪਾਸੇ 50 ਪਰਿਵਾਰਾਂ ਨਾਲੋਂ ਸਰ ਸਕਦਾ। ਤੋ ਇਹ ਸੋਚ ਵਿਚਾਰ ਕੇ ਜਿਹੜੇ ਸਾਧਨ ਨੇ ਉਹ ਸੀਮਿਤ ਨੇ, ਉਹਨਾਂ ਨੂੰ ਸੋਚ ਵਿਚਾਰ ਕੇ ਖਰਚਣਾ ਚਾਹੀਦਾ। ਮੈਂ ਤਾਂ ਇਹ ਮੰਨਦਾ ਤਾਂ ਸੁਧਾਰ ਹੋ ਸਕਦਾ। ਜੇ ਅਸੀਂ ਐਂ ਉਡਾਈ ਜਾਵਾਂਗੇ ਵੋਟਾਂ ਵਾਸਤੇ ਤਾਂ ਫੇਰ ਪੰਜਾਬ ਦਾ ਰੱਬ ਹੀ ਰਾਖਾ ਹੈਗਾ। ਇਹ ਤਾਂ ਮੇਰਾ ਮੰਨਣਾ ਹੈ।
ਇਹ ਸਨ Parminder Singh Dhindsa, ਜਿਨ੍ਹਾਂ ਨੇ ਪੰਜਾਬ ਦੇ ਹਾਲਾਤਾਂ ਅਤੇ ਵੀ ਗੱਲ ਕੀਤੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੁਰਨ ਸੁਰਜੀਤ ਅਕਾਲੀ ਦਲ ਆ ਉਹਦਾ ਨਾਮ ਵੀ ਕੋਈ ਹੋਰ ਹੋਊਗਾ, ਜਿਹੜਾ ਚੋਣ ਨਿਸ਼ਾਨ ਆ ਉਹ ਵੀ ਉਹਨਾਂ ਨੂੰ ਮਿਲਣ ਜਾ ਰਿਹਾ, ਕਿਉਂਕਿ ਪਾਰਟੀ ਜਲਦ ਹੀ ਰਜਿਸਟਰਡ ਹੋਣ ਜਾ ਰਹੀ ਹੈ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।